ਸਾਨੂੰ ਆਪਣੀ ਐਪ ਬਾਰੇ ਦੱਸੋ ਵੀ ਇਹ ਕਿਸ ਤਰੀਕੇ ਦੀ ਐਪ ਹੈ ਤੇ ਅ, ਕਿਤਾਬਾਂ ਨਾਲ ਕਿਸ ਤਰੀਕੇ ਨਾਲ ਤੁਸੀਂ ਆਡੀਓ ਬੁੱਕਸ ਨੂੰ ਜੋੜਿਆ ਤੇ ਇਹਦਾ ਕੀ ਇਹਦੀ ਕੀ ਮਹੱਤਤਾ ਹੈ?
ਪਰ ਆਡੀਓ ਬੁੱਕਸ ਦਾ ਪ੍ਰੋਜੈਕਟ, ਮੈਂ ਇਮਾਨ ਨਾਲ ਗੱਲ ਕਹਿ ਸਕਦੀ ਹਾਂ ਕਿ ਤੁਸੀਂ ਕੰਮ ਕਰਦੇ ਵੀ ਕਿਤਾਬਾਂ ਦੇ ਨਾਲ ਜਿਹੜੇ ਉਹ ਜੁੜੇ ਰਹਿ ਸਕਦੇ ਹੋ।
ਜਦੋਂ ਆਪਾਂ ਕਿਤਾਬ ਪੜ੍ਹਨ ਲੱਗਦੇ ਹਾਂ ਤਾਂ ਉਹਨੂੰ ਵੀ ਉਨਾ ਹੀ ਸਮਾਂ ਦੇਣਾ ਪੈਂਦਾ ਹੈ।
ਹਾਂਜੀ।
ਫਿਰ ਕੋਈ ਬੰਦਾ ਜਿੰਨਾ ਸਮਾਂ ਉਹਨੇ ਕਿਤਾਬ ਪੜ੍ਹਨ 'ਚ ਲਗਾਉਣਾ ਹੈ, ਉਨਾ ਹੀ ਉਹਨੂੰ ਸੁਣਨ 'ਚ ਲੱਗੂਗਾ, ਤੇ ਫਿਰ ਕੋਈ ਆਡੀਓ ਬੁੱਕਸ ਨੂੰ ਕਿਉਂ ਪ੍ਰੈਫਰ ਕਰੇ?
ਹਾਂਜੀ। ਹੂੰ ਹੂੰ। ਜਦੋਂ ਅਸੀਂ ਕਿਤਾਬ ਪੜ੍ਹ ਰਹੇ ਹੁੰਦੇ ਹਾਂ ਤਾਂ ਵਿੱਚੋਂ ਸਾਨੂੰ ਛੱਡਣੀ ਜ਼ਰੂਰ ਪਊਗੀ, ਕੋਈ ਕੰਮ ਆ ਗਿਆ ਤਾਂ।
ਹੂੰ।
ਪਰ ਜਦੋਂ ਅਸੀਂ ਆਡੀਓ ਬੁੱਕਸ ਸੁਣਦੇ ਹਾਂ ਤਾਂ ਉਹ ਚਾਹੇ ਅਸੀਂ ਕੰਮ ਕਰਦੇ ਹੋਈਏ, ਅਸੀਂ ਕਿਤੇ ਵੀ ਹੋਈਏ, ਤਾਂ ਉਸ ਚੀਜ਼ ਦੇ ਨਾਲ ਅਸੀਂ ਜੁੜੇ ਜਿਹੜੇ ਆ ਉਹ ਰਹਿ ਸਕਦੇ ਹਾਂ।
ਤੇ ਜਦੋਂ ਆਪਾਂ ਸੁਣਦੇ ਹਾਂ, ਉਦੋਂ ਇੱਕ ਦੂਜੇ ਬੰਦੇ ਤੋਂ ਸਾਨੂੰ ਨੈਰੇਟਿਵ ਪਤਾ ਲੱਗਦਾ ਤੇ ਉਹਦੇ ਵਿੱਚ ਆਪਣੀ ਇਮੈਜੀਨੇਸ਼ਨ ਤਾਂ ਫਿਰ ਕਿਤੇ ਵੀ ਨਹੀਂ ਰਹੀ। ਕਿਤਾਬਾਂ ਰეკਮੈਂਡ ਕਰੋ ਵੀ ਜਿਹੜੀਆਂ ਸਭ ਤੋਂ ਵੱਧ ਅ, ਤੁਸੀਂ ਚਾਹੁੰਦੇ ਹੋ ਜਾਂ ਤੁਹਾਡੇ ਪਸੰਦ ਦੀਆਂ ਕਿਤਾਬਾਂ ਨੇ, ਵੀ ਉਹ ਕਿਹੜੀਆਂ ਕਿਹੜੀਆਂ ਕਿਤਾਬਾਂ ਐਪ ਤੇ ਸੁਣ ਸਕਦੇ ਨੇ।
ਕਿ ਅਸੀਂ ਆਪਣੀ ਐਪ ਦੇ ਉੱਤੇ ਅਲੱਗ-ਅਲੱਗ ਕੈਟਾਗਰੀਜ਼ ਬਣਾਈਆਂ ਹੋਈਆਂ ਨੇ, ਨਾਵਲ, ਕਹਾਣੀਆਂ, ਇਤਿਹਾਸਿਕ ਕਿਤਾਬਾਂ, ਹੋਰ ਧਾਰਮਿਕ ਕਿਤਾਬਾਂ, ਬੱਚਿਆਂ ਦੇ ਲਈ ਕਿਤਾਬਾਂ, ਰੂਸੀ ਸਾਹਿਤ।
ਹੂੰ।
ਸਾਡੀ ਐਪ ਦੇ ਉੱਤੇ ਜਾ ਕੇ ਫ੍ਰੀ ਦੇ ਵਿੱਚ ਤੁਸੀਂ ਕਿਤਾਬਾਂ ਜਿਹੜੀਆਂ ਨੇ ਉਹ ਸੁਣ ਸਕਦੇ ਹੋ।